ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕੁਲਜੀਤ ਦੇ ਵਿਆਹ ਨੂੰ ਤੀਹ ਸਾਲ ਹੋ ਗਏ ਸਨ, ਪਰ ਉਸਦੇ ਹਾਲਾਤ ਅੱਜ ਵੀ ਪਹਿਲਾਂ ਵਾਂਗ ਹੀ ਸਨ। ਤੀਹ ਸਾਲ ਪਹਿਲਾਂ ਵਿਆਹ ਕਰਕੇ ਕੁਲਜੀਤ ਹਰਦੇਵ ਦੇ ਘਰ ਆਈ ਸੀ। ਘਰ ਵਿੱਚ ਉਸਦੀ ਸੱਸ ਤੇ ਨਣਦ ਦਾ ਹੀ ਬੋਲਬਾਲਾ ਸੀ। ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲਦਾ ਸੀ। ਹਰਦੇਵ ਪੂਰੀ ਤਰ੍ਹਾਂ ਆਪਣੀ ਮਾਂ ਅਤੇ ਭੈਣ ਦੇ ਜਾਲ ਵਿੱਚ ਸੀ। ਉਹਨਾਂ ਨੇ ਕਦੇ ਕੁਲਜੀਤ ਨੂੰ ਹਰਦੇਵ ਦੀ ਘਰਵਾਲੀ ਜਾਂ ਉਸ ਘਰ ਦੀ ਨੂੰਹ ਨਹੀਂ ਬਣਾ ਕੇ ਰੱਖਿਆ ਸੀ, ਬਲਕਿ ਇੱਕ ਨੌਕਰਾਣੀ ਦੇ ਵਾਂਗ ਉਸਨੂੰ ਘਰ ਵਿੱਚ ਰੱਖਿਆ ਜਾਂਦਾ। ਉਸਦੀ ਨਣਦ ਦਾ ਕੁਝ ਟਾਈਮ ਬਾਅਦ ਵਿਆਹ ਹੋ ਗਿਆ, ਪਰ ਫਿਰ ਵੀ ਉਹ ਸਮੇਂ-ਸਮੇਂ ਤੇ ਆ ਕੇ ਕੁਲਜੀਤ ਨੂੰ ਇਹ ਅਹਿਸਾਸ ਕਰਵਾਉਂਦੀ ਰਹਿੰਦੀ ਸੀ ਕਿ ਉਸਦੀ ਘਰ ਵਿੱਚ ਕੀ ਔਕਾਤ ਹੈ। ਕੁਲਜੀਤ ਨੂੰ ਚੁੱਪਚਾਪ ਅੱਤਿਆਚਾਰ ਸਹਿਣੇ ਪੈਂਦੇ ਸੀ, ਕਿਉਂਕਿ ਉਹ ਜ਼ਿਆਦਾ ਪੜ੍ਹੀ-ਲਿਖੀ ਨਹੀਂ ਸੀ ਕਿ ਉਹ ਨੌਕਰੀ ਕਰ ਲੈਂਦੀ। ਪੇਕੇ ਘਰ ਵਿੱਚ ਵੀ ਕੋਈ ਜ਼ਿਆਦਾ ਸਾਥ ਦੇਣ ਵਾਲਾ ਨਹੀਂ ਸੀ। ਉੱਥੇ ਇਹ ਰਿਵਾਜ ਸੀ ਕਿ ਧੀਆਂ ਨੂੰ ਵਿਆਹ ਕਰਕੇ ਭੇਜੋ, ਉਸ ਤੋਂ ਬਾਅਦ ਉਹ ਜਾਣਨ ਜਾਂ ਉਹਨਾਂ ਦੇ ਸਹੁਰੇ ਘਰ ਵਾਲੇ। ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ, ਜ਼ਿੰਮੇਵਾਰੀ ਦੇ ਨਾਂ ਤੇ ਬੋਝ ਸਮਝ ਕੇ ਕਿਤੇ ਮਰਜ਼ੀ ਵੀ ਸੁੱਟ ਦੇਵੋ। ਹਰਦੇਵ ਅਕਸਰ ਕੁਲਜੀਤ ਤੇ ਹੱਥ ਚੁੱਕਦਾ ਰਹਿੰਦਾ ਸੀ। ਇਸ ਵਿੱਚ ਉਸਦੇ ਸੱਸ-ਸਹੁਰਾ ਦਾ ਵੀ ਹਰਦੇਵ ਦਾ ਸਾਥ ਦਿੰਦੇ ਅਤੇ ਕਹਿੰਦੇ, ਪਤਨੀ ਨੂੰ ਤਾਂ ਐਵੇਂ ਹੀ ਰੱਖਣਾ ਚਾਹੀਦਾ ਹੈ। ਪੂਰੀ ਜ਼ਿੰਦਗੀ ਉਸਨੇ ਆਪਣੀ ਸੱਸ ਅਤੇ ਪਤੀ ਦੀ ਮਾਰ ਖਾਧੀ ਸੀ। ਉਹ ਸੋਚਦੀ ਸੀ ਇਹੀ ਉਸਦੀ ਜ਼ਿੰਦਗੀ ਹੈ, ਸ਼ਾਇਦ ਜੇ ਸੱਸ ਨਾ ਰਹੀ ਤਾਂ ਕੁਝ ਸੁਧਾਰ ਹੋ ਜਾਵੇ। ਕੁਝ ਸਾਲਾਂ ਬਾਅਦ ਉਸਦੇ ਸੱਸ ਅਤੇ ਸਹੁਰੇ ਇਸ ਦੁਨੀਆ ਤੋਂ ਚਲੇ ਗਏ। ਪਰ ਹਰਦੇਵ ਅੱਜ ਵੀ ਉਹੀ ਘਟੀਆ ਇਨਸਾਨ ਸੀ, ਜਿਸਦੇ ਲਈ ਪਤਨੀ ਇੱਕ ਨੌਕਰਾਣੀ ਤੋਂ ਵੱਧ ਕੁਝ ਵੀ ਨਹੀਂ ਸੀ। ਕੁਲਜੀਤ ਨੂੰ ਹੁਣ ਸਮਝ ਆ ਗਿਆ ਸੀ ਕਿ ਉਸਨੂੰ ਪਤੀ ਦਾ ਪਿਆਰ ਕਦੇ ਵੀ ਨਹੀਂ ਮਿਲੇਗਾ। ਸ਼ਾਇਦ ਉਸਦਾ ਮੁੰਡਾ ਹੀ ਵੱਡਾ ਹੋ ਕੇ ਉਸਦੀ ਕਦਰ ਕਰੇ ਤਾਂ ਕਿਤੇ ਜਾ ਕੇ ਉਸਦੀ ਜ਼ਿੰਦਗੀ ਸੁਧਰ ਜਾਵੇ ਤੇ ਉਹ ਚੈਨ ਨਾਲ ਜ਼ਿੰਦਗੀ ਜੀਅ ਸਕੇ। ਇਸ ਉਮੀਦ ਵਿੱਚ ਹੀ ਉਸਦੇ ਤੀਹ ਸਾਲ ਲੰਘ ਗਏ। ਹੁਣ ਉਸਦੇ ਮੁੰਡੇ ਦਾ ਵਿਆਹ ਵੀ ਹੋ ਗਿਆ ਸੀ। ਉਸਦਾ ਮੁੰਡਾ ਅਤੇ ਨੂੰਹ ਦੋਨੋਂ ਹੀ ਇੰਜੀਨੀਅਰ ਸਨ। ਮੁੰਡੇ ਨੇ ਆਪਣੀ ਮਾਂ ਨੂੰ ਬਚਪਨ ਤੋਂ ਹੀ ਇੱਕ ਕੰਮ ਵਾਲੀ ਗਵਾਰ ਔਰਤ ਦੇ ਰੂਪ ਵਿੱਚ ਵੇਖਿਆ ਸੀ, ਜੋ ਪੜ੍ਹੀ-ਲਿਖੀ ਨਹੀਂ ਸੀ ਤੇ ਨਾ ਹੀ ਉਸਦੇ ਮੂੰਹ ਵਿੱਚ ਜ਼ੁਬਾਨ ਸੀ। ਬਸ ਆਪਣੇ ਪਾਪਾ ਤੇ ਦਾਦੀ ਦੀ ਕੁੱਟ ਖਾਂਦੇ ਹੋਏ ਉਸਨੂੰ ਦੇਖਿਆ ਸੀ। ਟਾਈਮ-ਟਾਈਮ ਤੇ ਉਸਦੇ ਪਾਪਾ ਤੇ ਦਾਦੀ ਨੇ ਉਸਨੂੰ ਇਹੀ ਸਮਝਾਇਆ ਸੀ ਕਿ ਉਸਦੀ ਮਾਂ ਇਸਦੇ ਲਾਇਕ ਹੀ ਹੈ। ਹੁਣ ਨੂੰਹ ਦੇ ਆਉਣ ਤੋਂ ਬਾਅਦ ਵੀ ਕੁਲਜੀਤ ਦੇ ਹਾਲਤ ਉਹੀ ਸਨ। ਉਹ ਹੁਣ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦੇ ਕੰਮਾਂ ਅਤੇ ਰਸੋਈ ਵਿੱਚ ਵਿਅਸਤ ਰਹਿੰਦੀ। ਉਸਨੇ ਸੋਚਿਆ ਸੀ ਕਿ ਨੂੰਹ ਦੇ ਆਉਣ ਤੇ ਸ਼ਾਇਦ ਘਰ ਦੇ ਕੰਮਾਂ ਤੋਂ ਵਿਹਲ ਮਿਲ ਜਾਵੇ ਅਤੇ ਉਹ ਆਰਾਮ ਨਾਲ ਬੈਠ ਕੇ ਦੋ ਰੋਟੀਆਂ ਖਾ ਸਕੇ। ਉਸਨੇ ਸੋਚਿਆ ਸੀ ਕਿ ਆਪਣੀ ਨੂੰਹ ਨੂੰ ਬਹੁਤ ਪਿਆਰ ਨਾਲ ਰੱਖੇਗੀ, ਜਿਹੜਾ ਉਸਦੀ ਸੱਸ ਨੇ ਉਸ ਨਾਲ ਕੀਤਾ ਸੀ ਉਹ ਆਪਣੀ ਨੂੰਹ ਨਾਲ ਨਹੀਂ ਕਰੇਗੀ। ਪਰ ਇਹ ਸਭ ਕੁਝ ਤਾਂ ਹੁੰਦਾ ਜੇ ਉਸਨੂੰ ਘਰ ਦੀ ਮਾਲਕ ਸਮਝਿਆ ਜਾਂਦਾ। ਹਰਦੇਵ ਨੇ ਤਾਂ ਅੱਜ ਤੱਕ ਉਸਨੂੰ ਇਹ ਦਰਜਾ ਦਿੱਤਾ ਹੀ ਨਹੀਂ ਸੀ।
ਬਹੂ ਨੇ ਵੀ ਆ ਕੇ ਦੇਖਿਆ ਕਿ ਉਸਦੀ ਸੱਸ ਦੀ ਕੋਈ ਔਕਾਤ ਨਹੀਂ ਹੈ ਘਰ ਵਿੱਚ। ਉਸਦਾ ਪਤੀ ਵੀ ਉਸਦੀ ਮਾਂ ਦੀ ਕੋਈ ਇੱਜ਼ਤ ਨਹੀਂ ਕਰਦਾ। ਉਸਦਾ ਸਹੁਰਾ ਹਰਦੇਵ ਵੀ ਉਸਦੇ ਸਾਹਮਣੇ ਹੀ ਕੁਲਜੀਤ 'ਤੇ ਹੱਥ ਚੁੱਕਦਾ। ਇਹ ਸਭ ਦੇਖ ਕੇ ਉਸਨੇ ਆਪਣੀਆਂ ਜ਼ਿੰਮੇਵਾਰੀਆਂ ਵੀ ਉਸਦੇ ਸਿਰ 'ਤੇ ਪਾ ਦਿੱਤੀਆਂ। ਕੁਲਜੀਤ ਦੇ ਮੁੰਡੇ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ ਤੇ ਉਹਨਾਂ ਦਾ ਇੱਕ ਛੋਟਾ ਬੱਚਾ ਵੀ ਸੀ। ਉਸਦੀ ਨੂੰਹ ਸਵੇਰੇ ਨੌਕਰੀ 'ਤੇ ਚਲੀ ਜਾਂਦੀ। ਬੱਚੇ ਦੀ ਦੇਖਭਾਲ, ਖਾਣਾ ਬਣਾਉਣਾ, ਕੱਪੜੇ ਧੋਣੇ, ਸਾਰੇ ਕੰਮ ਹੀ ਕੁਲਜੀਤ ਨੂੰ ਕਰਨੇ ਪੈਂਦੇ। ਘਰ ਦਾ ਕੰਮ ਤਾਂ ਉਹ ਔਖੀ-ਸੌਖੀ ਕਰ ਹੀ ਲੈਂਦੀ ਸੀ, ਕਿਉਂਕਿ ਉਹ ਪਹਿਲਾਂ ਕਰਦੀ ਰਹਿੰਦੀ ਸੀ, ਪਰ ਇੱਕ ਛੋਟੇ ਬੱਚੇ ਦੀ ਦੇਖਭਾਲ ਕਰਨਾ ਉਸਦੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਉਸਦੀ ਵੀ ਹੁਣ ਉਮਰ ਹੋ ਚੁੱਕੀ ਸੀ। ਉਸਦਾ ਸਰੀਰ ਬਹੁਤ ਕਮਜ਼ੋਰ ਹੋ ਚੁੱਕਿਆ ਸੀ, ਕਿਉਂਕਿ ਸਾਰੀ ਉਮਰ ਉਸਨੇ ਦੁੱਖ ਅਤੇ ਪਰੇਸ਼ਾਨੀਆਂ ਹੀ ਝੱਲੀਆਂ ਸੀ। ਉਸਦੀ ਕਦੇ ਕਿਸੇ ਨੇ ਫਿਕਰ ਹੀ ਨਹੀਂ ਕਰੀ ਸੀ। ਹਰਦੇਵ ਪੂਰੀ ਤਰ੍ਹਾਂ ਆਪਣੀ ਨੂੰਹ ਦੀ ਮੁੱਠੀ ਵਿੱਚ ਸੀ। ਉਸਦੀ ਨੂੰਹ ਜੋ ਉਸਨੂੰ ਕਹਿੰਦੀ, ਉਹ ਉਹੀ ਹੁਕਮ ਕੁਲਜੀਤ ਨੂੰ ਦੇ ਦਿੰਦਾ। ਉਹ ਜਾਣ ਗਈ ਸੀ ਕਿ ਉਸਦੀ ਸੱਸ ਉਸਦੇ ਸਹੁਰੇ ਦੇ ਖਿਲਾਫ਼ ਨਹੀਂ ਜਾ ਸਕਦੀ ਅਤੇ ਉਹ ਜੋ ਕਹਿਣਗੇ ਉਸਨੂੰ ਕਰਨਾ ਹੀ ਪਵੇਗਾ। ਇਸ ਲਈ ਉਹ ਹਰਦੇਵ ਨੂੰ ਆਪਣੀ ਮੁੱਠੀ ਵਿੱਚ ਰੱਖਦੀ। ਹਰਦੇਵ ਨੂੰ ਜਵਾਨੀ ਤੋਂ ਹੀ ਗੁਟਕਾ, ਸਿਗਰਟ ਅਤੇ ਸ਼ਰਾਬ ਦੀ ਆਦਤ ਸੀ। ਉਸਦੀਆਂ ਇਹ ਆਦਤਾਂ ਉਸਦੀ ਨੂੰਹ ਪੂਰੀਆਂ ਕਰਦੀ। ਉਸਨੂੰ ਮਹਿੰਗੀ ਸ਼ਰਾਬ, ਸਿਗਰਟ ਆਪ ਮੰਗਵਾ ਕੇ ਦਿੰਦੀ, ਜਿਸਨੂੰ ਲੈ ਕੇ ਹਰਦੇਵ ਬਹੁਤ ਖੁਸ਼ ਹੁੰਦਾ ਅਤੇ ਉਸਦੀ ਨੂੰਹ ਨੂੰ ਬਿਨਾਂ ਪੈਸਿਆਂ ਤੋਂ ਇੱਕ ਨੌਕਰਾਣੀ ਮਿਲ ਗਈ ਸੀ ਆਪਣੀ ਸੱਸ ਕੁਲਜੀਤ ਦੇ ਰੂਪ ਵਿੱਚ। ਪਰ ਹੁਣ ਕੁਲਜੀਤ ਤੋਂ ਇਹ ਸਾਰਾ ਕੁਝ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਸਨੇ ਆਪਣੀ ਪੂਰੀ ਜ਼ਿੰਦਗੀ ਬਸ ਸੱਸ ਅਤੇ ਨਣਦ ਦੇ ਤਾਅਨੇ ਸੁਣ ਕੇ ਅਤੇ ਉਹਨਾਂ ਦੀ ਨੌਕਰਾਣੀ ਬਣ ਕੇ ਗੁਜ਼ਾਰੀ ਸੀ ਤੇ ਹੁਣ ਆਪਣੀ ਨੂੰਹ ਦੀ ਨੌਕਰਾਣੀ ਬਣਨਾ, ਤਾਅਨੇ ਸੁਣਨਾ ਉਸ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਕੁਲਜੀਤ ਨੇ ਜਦੋਂ ਵਿਰੋਧ ਕਰਨਾ ਸ਼ੁਰੂ ਕੀਤਾ ਤਾਂ ਹਰਦੇਵ ਨੇ ਬਿਨਾਂ ਗੱਲ ਤੋਂ ਉਸਦੇ ਉੱਤੇ ਹੱਥ ਚੁੱਕ ਦਿੱਤਾ ਅਤੇ ਕਿਹਾ। ਤੂੰ ਤਾਂ ਹੈ ਹੀ ਗੰਵਾਰ ਔਰਤ, ਤੈਨੂੰ ਕੀ ਪਤਾ ਤੇਰੀ ਬਹੂ ਕਿੰਨੀ ਪੜ੍ਹੀ-ਲਿਖੀ ਹੈ। ਦਿਨ ਭਰ ਬਾਹਰ ਰਹਿ ਕੇ ਕੰਮ ਕਰਦੀ ਹੈ ਤੇ ਕਮਾ ਕੇ ਲਿਆਉਂਦੀ ਹੈ, ਤੇਰੇ ਵਾਂਗ ਘਰ ਵਿੱਚ ਬਹਿ ਕੇ ਖਾਂਦੀ ਹੀ ਨਹੀਂ ਰਹਿੰਦੀ। ਤੈਨੂੰ ਕੋਈ ਕੰਮ-ਧੰਦਾ ਤਾਂ ਹੈ ਨਹੀਂ। ਕੁਲਜੀਤ ਨੇ ਕਿਹਾ, ਮੈਂ ਉਸਦੀ ਸੱਸ ਹਾਂ ਤੇ ਉਸਦਾ ਹੱਕ ਬਣਦਾ ਹੈ ਮੈਨੂੰ ਰੋਟੀਆਂ ਬਣਾ ਕੇ ਖਵਾਵੇ, ਨਾ ਕਿ ਮੇਰੇ ਤੋਂ ਰੋਟੀਆਂ ਬਣਵਾ ਕੇ ਖਾਣੀਆਂ ਚਾਹੀਦੀਆਂ ਨੇ। ਯਾਦ ਹੈ ਤੇਰੀ ਮਾਂ ਦੀ ਮੈਂ ਕਿੰਨੀ ਸੇਵਾ ਕੀਤੀ ਸੀ? ਇਹ ਸੁਣ ਕੇ ਹਰਦੇਵ ਨੇ ਫਿਰ ਕੁਲਜੀਤ 'ਤੇ ਹੱਥ ਉਠਾਉਂਦੇ ਹੋਏ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਆਪਣੀ ਤੁਲਨਾ ਮੇਰੀ ਮਾਂ ਨਾਲ ਕਰਨ ਦੀ? ਤੇਰੀ ਔਕਾਤ ਨਹੀਂ, ਵੱਡੀ ਆਈ ਬਹੂ ਤੋਂ ਸੇਵਾ ਕਰਵਾਉਣ ਵਾਲੀ। ਚੱਲ ਇੱਥੋਂ ਤੁਰਦੀ ਬਣ, ਦੁਬਾਰਾ ਅਜਿਹਾ ਸੋਚਣਾ ਵੀ ਨਾ, ਨਹੀਂ ਤਾਂ ਇੱਕ-ਇੱਕ ਰੋਟੀ ਲਈ ਤੜਫਾ ਦੇਵਾਂਗਾ। ਇਹ ਸਾਰਾ ਕੁਝ ਉਸਦੀ ਨੂੰਹ ਵੀ ਦੇਖ ਰਹੀ ਸੀ ਤੇ ਮੁਸਕਰਾ ਰਹੀ ਸੀ ਅਤੇ ਮਨ ਹੀ ਮਨ ਉਸਨੂੰ ਅਹਿਸਾਸ ਕਰਵਾ ਰਹੀ ਸੀ ਕਿ ਤੇਰੀ ਔਕਾਤ ਹੀ ਕੀ ਹੈ। ਮੇਰੇ ਨਾਲ ਪੰਗਾ ਲੈਣ ਦੀ ਜ਼ਰੂਰਤ ਨਹੀਂ। ਉਸਦਾ ਮੁੰਡਾ ਵੀ ਆਪਣੀ ਪਤਨੀ ਦੇ ਨਾਲ ਹੀ ਸੀ, ਕਿਉਂਕਿ ਉਸਦੇ ਹਿਸਾਬ ਨਾਲ ਵੀ ਉਸਦੀ ਮਾਂ ਦੀ ਕੋਈ ਔਕਾਤ ਹੀ ਨਹੀਂ ਸੀ। ਅੱਜ ਕੁਲਜੀਤ ਦੇ ਆਤਮ-ਸਨਮਾਨ ਨੂੰ ਬਹੁਤ ਠੇਸ ਪਹੁੰਚੀ ਸੀ ਤੇ ਉਸਨੇ ਆਪਣੇ ਜੀਵਨ ਦਾ ਬਹੁਤ ਵੱਡਾ ਫੈਸਲਾ ਕਰ ਲਿਆ। ਅਗਲੇ ਦਿਨ ਸਵੇਰੇ ਉਹ ਆਪਣਾ ਸਮਾਨ ਬੰਨ੍ਹ ਰਹੀ ਸੀ। ਹਰਦੇਵ ਕਹਿਣ ਲੱਗਿਆ, ਹੁਣ ਤੇਰਾ ਇਹ ਕਿਹੜਾ ਨਵਾਂ ਨਾਟਕ ਸ਼ੁਰੂ ਹੋ ਗਿਆ ਹੈ?
ਇਸ ਸਮਾਨ ਨੂੰ ਬੰਨ੍ਹ ਰਹੀ ਹੈ। ਕੁਲਜੀਤ ਨੇ ਕਿਹਾ, "ਬਹੁਤ ਸਹਿ ਲਈਆਂ ਤੁਹਾਡੀਆਂ ਮਨਮਾਨੀਆਂ। ਸਾਰੀ ਜ਼ਿੰਦਗੀ ਤੁਹਾਡੇ ਚੱਕਰ ਵਿੱਚ ਖ਼ਰਾਬ ਕਰ ਲਈ। ਹੁਣ ਬੁਢਾਪੇ ਵਿੱਚ ਵੀ ਮੇਰੀ ਕੋਈ ਕਦਰ ਨਹੀਂ। ਅਜੇ ਵੀ ਮੇਰੇ ਤੋਂ ਗਧਿਆਂ ਵਾਂਗ ਕੰਮ ਕਰਵਾਇਆ ਜਾ ਰਿਹਾ ਹੈ। ਹੁਣ ਮੈਂ ਤੁਹਾਡੇ ਲੋਕਾਂ ਨਾਲ ਨਹੀਂ ਰਹਿਣਾ।" ਹਰਦੇਵ ਹੱਸਦੇ ਹੋਏ ਕਹਿਣ ਲੱਗਿਆ। "ਹੁਣ ਇਸ ਬੁਢਾਪੇ ਵਿੱਚ ਤੂੰ ਨੌਕਰੀ ਕਰੇਂਗੀ? ਕਿੱਥੇ ਜਾਏਂਗੀ? ਕੀ ਖਾਵੇਂਗੀ? ਕੁਝ ਸੋਚਿਆ ਹੈ?" ਕੁਲਜੀਤ ਨੇ ਕਿਹਾ, "ਮੈਂ ਸਾਰਾ ਕੁਝ ਸੋਚ ਲਿਆ ਹੈ। ਤੂੰ ਆਪਣੀ ਫ਼ਿਕਰ ਕਰ, ਤੇਰਾ ਕੀ ਹੋਵੇਗਾ, ਕਿਉਂਕਿ ਇੱਕ ਗਲਾਸ ਦਾ ਪਾਣੀ ਵੀ ਤੂੰ ਆਪਣੇ ਹੱਥ ਨਾਲ ਨਹੀਂ ਲੈ ਸਕਦਾ। ਹੁਣ ਤੈਨੂੰ ਤੇਰੀ ਔਕਾਤ ਪਤਾ ਲੱਗੇਗੀ।" ਇਹ ਕਹਿ ਕੇ ਕੁਲਜੀਤ ਆਪਣਾ ਸਮਾਨ ਪੈਕ ਕਰਨ ਲੱਗ ਗਈ। ਉਸਨੇ ਵਿਆਹ ਵਿੱਚ ਆਪਣੇ ਪੇਕਿਆਂ ਤੋਂ ਮਿਲੇ ਗਹਿਣੇ ਵੀ ਚੁੱਕਣੇ ਸ਼ੁਰੂ ਕਰ ਦਿੱਤੇ। ਇਹ ਸਾਰਾ ਕੁਝ ਉਸਦੀ ਨੂੰਹ ਦੇਖ ਰਹੀ ਸੀ ਤੇ ਉਸਨੇ ਕਿਹਾ, "ਮੰਮੀ ਜੀ, ਤੁਸੀਂ ਜਾਣਾ ਹੈ ਤਾਂ ਜਾਓ। ਪਰ ਇਸ ਘਰ ਵਿੱਚੋਂ ਤੁਹਾਨੂੰ ਗਹਿਣੇ ਲੈ ਕੇ ਜਾਣ ਦਾ ਕੋਈ ਹੱਕ ਨਹੀਂ ਹੈ।" ਕੁਲਜੀਤ ਨੇ ਸਖ਼ਤ ਆਵਾਜ਼ ਵਿੱਚ ਕਿਹਾ, "ਇਹ ਮੇਰੇ ਗਹਿਣੇ ਹਨ, ਮੇਰੇ ਮਾਂ-ਬਾਪ ਨੇ ਮੇਰੇ ਵਿਆਹ ਵਿੱਚ ਦਿੱਤੇ ਸਨ। ਤੂੰ ਕੌਣ ਹੁੰਨੀ ਹੈ ਮੈਨੂੰ ਇਹ ਦੱਸਣ ਵਾਲੀ ਕਿ ਮੈਂ ਕੀ ਲੈ ਕੇ ਜਾਣਾ ਹੈ ਤੇ ਕੀ ਨਹੀਂ?" ਹਰਦੇਵ ਕਹਿਣ ਲੱਗਿਆ, "ਅੱਛਾ, ਹੁਣ ਤੇਰੀ ਇੰਨੀ ਹਿੰਮਤ ਹੋ ਗਈ। ਤੂੰ ਜਾਣਾ ਹੈ ਤਾਂ ਜਾ, ਪਰ ਇਹ ਗਹਿਣੇ ਲੈ ਕੇ ਜਾਣ ਦੀ ਕੋਈ ਜ਼ਰੂਰਤ ਨਹੀਂ।" ਉਸਨੇ ਆਪਣੀ ਨੂੰਹ ਨੂੰ ਕਿਹਾ, "ਤੂੰ ਇਹ ਗਹਿਣੇ ਲੈ ਕੇ ਆਪਣੀ ਅਲਮਾਰੀ ਵਿੱਚ ਰੱਖ।" ਉਸਦੀ ਨੂੰਹ ਅੱਗੇ ਆਉਣ ਲੱਗੀ ਤਾਂ ਕੁਲਜੀਤ ਨੇ ਕਿਹਾ, "ਅਜਿਹੀ ਗਲਤੀ ਨਾ ਕਰਨਾ। ਜੇ ਮੈਂ ਪੁਲਿਸ ਨੂੰ ਬੁਲਾ ਲਿਆ ਤੇ ਕੀ ਹੋਵੇਗਾ, ਤੂੰ ਚੰਗੀ ਤਰ੍ਹਾਂ ਜਾਣਦੀ ਹੈਂ। ਦੋਨੇ ਨੂੰਹ ਸਹੁਰੇ ਨੂੰ ਜੇਲ੍ਹ ਦੀ ਹਵਾ ਨਾ ਖਵਾ ਦਿੱਤੀ ਤਾਂ ਮੇਰਾ ਨਾਂ ਬਦਲ ਦੇਣਾ, ਕਿਉਂਕਿ ਪੂਰਾ ਆਂਢ-ਗੁਆਂਢ ਜਾਣਦਾ ਹੈ ਕਿ ਮੇਰੇ ਨਾਲ ਇਸ ਘਰ ਵਿੱਚ ਪਿਛਲੇ ਤੀਹ ਸਾਲ ਤੋਂ ਕੀ ਹੋ ਰਿਹਾ ਹੈ ਤੇ ਹੁਣ ਮੇਰੇ ਨੂੰਹ-ਪੁੱਤ ਮੇਰੇ ਨਾਲ ਇਹੋ ਜਿਹਾ ਵਿਵਹਾਰ ਕਰਦੇ ਨੇ। ਬਹੁਤ ਸਹਿ ਲਈ ਤੁਹਾਡੀ ਮਨਮਾਨੀ।" ਪੁਲਿਸ ਦਾ ਨਾਂ ਸੁਣ ਕੇ ਉਸਦੀ ਨੂੰਹ ਪਿੱਛੇ ਹਟ ਗਈ। ਉਸਨੂੰ ਪਤਾ ਸੀ ਕਿ ਜੇ ਪੁਲਿਸ ਆ ਗਈ ਤਾਂ ਉਸਦੀ ਖ਼ੈਰ ਨਹੀਂ। ਕੁਲਜੀਤ ਨੇ ਆਪਣਾ ਸਮਾਨ ਚੁੱਕਿਆ ਤੇ ਚੁੱਪਚਾਪ ਘਰੋਂ ਚਲੀ ਗਈ। ਉਸਨੇ ਆਪਣੇ ਰਹਿਣ ਦਾ ਇੰਤਜ਼ਾਮ ਕਰ ਲਿਆ ਸੀ। ਘਰ ਦੇ ਨੇੜੇ ਹੀ ਇੱਕ ਅਨਾਥ ਆਸ਼ਰਮ ਸੀ, ਜਿੱਥੇ ਕੁੱਕ ਦੀ ਜ਼ਰੂਰਤ ਸੀ। ਉਸਨੇ ਸੋਚਿਆ ਕਿ ਘਰੇ ਦਿਨ ਭਰ ਗਧਿਆਂ ਵਾਂਗ ਕੰਮ ਕਰਦੀ ਰਹੀ ਹਾਂ ਤੇ ਬਦਲੇ ਵਿੱਚ ਦੋ ਰੋਟੀਆਂ ਮਿਲਦੀਆਂ ਨੇ ਤੇ ਨਾਲੇ ਹਜ਼ਾਰਾਂ ਗਾਲ੍ਹਾਂ ਤੇ ਕੁੱਟ ਖਾਂਦੀ ਹਾਂ। ਨੂੰਹ-ਪੁੱਤ ਅਤੇ ਪਤੀ ਤੋਂ ਸਾਰਾ ਦਿਨ ਬੇਇੱਜ਼ਤੀ ਕਰਵਾਉਂਦੀ ਹਾਂ। ਇਸ ਤੋਂ ਚੰਗਾ ਹੈ ਕਿ ਅਨਾਥ ਬੱਚਿਆਂ ਲਈ ਖਾਣਾ ਬਣਾਵਾਂ, ਸ਼ਾਂਤੀ ਅਤੇ ਆਤਮ-ਸਨਮਾਨ ਦੇ ਨਾਲ ਜ਼ਿੰਦਗੀ ਜੀਵਾਂਗੀ। ਅਤੇ ਨਾਲ ਹੀ ਉਸਨੇ ਆਪਣੇ ਸਾਰੇ ਗਹਿਣੇ ਵੇਚ ਕੇ ਮਿਲੇ ਪੈਸਿਆਂ ਨੂੰ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤਾ, ਤਾਂ ਕਿ ਜੇ ਕਦੇ ਜ਼ਰੂਰਤ ਪਈ ਤਾਂ ਉਸਨੂੰ ਵਰਤ ਸਕੇ। ਅਨਾਥ ਆਸ਼ਰਮ ਵਿੱਚ ਵੀ ਉਸਨੂੰ ਇੱਕ ਕਮਰਾ ਰਹਿਣ ਲਈ ਮਿਲ ਗਿਆ ਅਤੇ ਗੁਜ਼ਾਰੇ ਜੋਗੀ ਤਨਖਾਹ ਵੀ ਮਿਲ ਜਾਂਦੀ ਸੀ, ਜਿਸ ਨਾਲ ਉਸਦਾ ਗੁਜ਼ਾਰਾ ਆਸਾਨੀ ਨਾਲ ਹੋ ਸਕਦਾ ਸੀ। ਕੁਲਜੀਤ ਦੇ ਘਰ ਛੱਡ ਕੇ ਜਾਂਦੇ ਹੀ ਉਸਦੀ ਨੂੰਹ ਨੂੰ ਸਮਝ ਆ ਗਿਆ ਸੀ ਕਿ ਉਸਦੇ ਸਹੁਰੇ ਨਾਲ ਰਹਿਣ ਦਾ ਹੁਣ ਕੋਈ ਫ਼ਾਇਦਾ ਨਹੀਂ ਹੈ। ਨਾ ਤਾਂ ਉਹ ਘਰ ਦਾ ਕੋਈ ਕੰਮ ਕਰਨ ਵਾਲੇ ਨੇ ਤੇ ਨਾ ਹੀ ਉਸਦੇ ਬੱਚੇ ਨੂੰ ਸੰਭਾਲਣ ਵਾਲੇ ਨੇ। ਪੁੱਤ ਤੇ ਨੂੰਹ ਨੇ ਵੀ ਹਰਦੇਵ ਤੋਂ ਪਾਸਾ ਵੱਟਣ ਦੀ ਦੇਰ ਨਹੀਂ ਕੀਤੀ। ਦੋਨਾਂ ਨੇ ਆਪਣਾ ਅਲੱਗ ਮਕਾਨ ਲੈ ਲਿਆ ਤੇ ਉੱਥੇ ਸ਼ਿਫਟ ਹੋ ਗਏ। ਹਰਦੇਵ ਹੁਣ ਘਰ ਵਿੱਚ ਇਕੱਲਾ ਰਹਿ ਗਿਆ ਸੀ। ਕੁਝ ਦਿਨਾਂ ਵਿੱਚ ਹੀ ਉਸਨੂੰ ਆਪਣੀ ਔਕਾਤ ਪਤਾ ਲੱਗ ਗਈ। ਨਾ ਉਸਨੂੰ ਟਾਈਮ 'ਤੇ ਰੋਟੀ ਮਿਲਦੀ ਸੀ ਤੇ ਨਾ ਹੀ ਉਸਦੀ ਕੋਈ ਹੈਂਕੜ ਸੁਣਨ ਵਾਲਾ ਸੀ।
ਹੁਣ ਉਸਨੂੰ ਸਵੇਰੇ ਧੋਤੇ ਹੋਏ ਕੱਪੜੇ ਵੀ ਨਹੀਂ ਮਿਲਦੇ ਸਨ ਅਤੇ ਪੂਰਾ ਘਰ ਗੰਦਾ ਹੋਇਆ ਪਿਆ ਸੀ। ਹਰਦੇਵ ਦੀ ਸ਼ਰਾਬ ਦੀ ਆਦਤ ਦੇ ਕਾਰਨ ਕੋਈ ਕੰਮ ਵਾਲੀ ਵੀ ਉਸਦੇ ਘਰ ਕੰਮ ਕਰਨ ਨੂੰ ਤਿਆਰ ਨਹੀਂ ਸੀ। ਉਹ ਇੱਕ ਇੱਕ ਰੋਟੀ ਲਈ ਤਰਸ ਰਿਹਾ ਸੀ। ਬਾਹਰ ਦਾ ਖਾਣਾ ਉਸਦੇ ਹਜ਼ਮ ਨਹੀਂ ਹੁੰਦਾ ਸੀ। ਇਸ ਕਾਰਨ ਉਹ ਜ਼ਿਆਦਾ ਦਾਰੂ ਪੀਣ ਲੱਗ ਗਿਆ ਸੀ ਅਤੇ ਉਸਦੀ ਜਿੰਨੀ ਪੈਨਸ਼ਨ ਆਉਂਦੀ ਸੀ, ਉਹ ਦਾਰੂ ਪੀ ਕੇ ਉਡਾਉਣ ਲੱਗ ਗਿਆ ਤੇ ਦੋ ਤਿੰਨ ਮਹੀਨਿਆਂ ਵਿੱਚ ਹੀ ਉਹ ਬਿਮਾਰ ਹੋ ਗਿਆ ਤੇ ਉਸਨੂੰ ਅਹਿਸਾਸ ਹੋਣ ਲੱਗ ਗਿਆ ਕਿ ਕੁਲਜੀਤ ਦੀ ਉਸਦੀ ਜ਼ਿੰਦਗੀ ਵਿੱਚ ਕੀ ਜਗ੍ਹਾ ਸੀ। ਹੁਣ ਉਸਨੂੰ ਕੁਲਜੀਤ ਦੀ ਕਮੀ ਬਹੁਤ ਮਹਿਸੂਸ ਹੋ ਰਹੀ ਸੀ। ਉਸਨੂੰ ਸਮਝ ਆ ਗਿਆ ਸੀ ਕਿ ਉਸਨੇ ਉਸ ਨਾਲ ਕਿੰਨਾ ਗਲਤ ਕੀਤਾ ਹੈ। ਉਸਨੇ ਕਿਵੇਂ ਨਾ ਕਿਵੇਂ ਕੁਲਜੀਤ ਦਾ ਪਤਾ ਲਗਾਇਆ ਤੇ ਅਨਾਥ ਆਸ਼ਰਮ ਵਿੱਚ ਉਸਨੂੰ ਮਿਲਣ ਚਲਾ ਗਿਆ। ਉੱਥੇ ਜਾ ਕੇ ਉਸਨੇ ਕੁਲਜੀਤ ਨੂੰ ਕਿਹਾ, ਕੁਲਜੀਤ, ਮੈਨੂੰ ਮਾਫ਼ ਕਰ ਦੇ, ਸਾਰੀ ਜ਼ਿੰਦਗੀ ਤੇਰੇ ਨਾਲ ਬਹੁਤ ਗਲਤ ਕੀਤਾ ਹੈ। ਹੁਣ ਮੈਂ ਪਛਤਾ ਰਿਹਾ ਹਾਂ। ਮੇਰੇ ਕੋਲ ਕੋਈ ਵੀ ਨਹੀਂ ਹੈ, ਮੈਂ ਇਕੱਲਾ ਰਹਿ ਗਿਆ ਹਾਂ। ਮੇਰੀ ਦੇਖਭਾਲ ਕਰਨ ਵਾਲਾ ਵੀ ਕੋਈ ਨਹੀਂ ਹੈ। ਮੇਰੇ ਤੋਂ ਅਜਿਹੀ ਜ਼ਿੰਦਗੀ ਕੱਟੀ ਨਹੀਂ ਜਾਂਦੀ। ਮੈਨੂੰ ਦੋ ਰੋਟੀਆਂ ਪਕਾ ਕੇ ਖਵਾਉਣ ਵਾਲਾ ਵੀ ਕੋਈ ਨਹੀਂ ਹੈ। ਤੂੰ ਮੇਰੇ ਨਾਲ ਚੱਲ, ਮੈਨੂੰ ਮਾਫ਼ ਕਰ ਦੇ। ਇਹ ਸੁਣ ਕੇ ਕੁਲਜੀਤ ਦੇ ਸਰੀਰ ਵਿੱਚ ਅੱਗ ਲੱਗ ਗਈ ਤੇ ਉਸਨੇ ਇੱਕ ਜ਼ੋਰ ਦਾ ਥੱਪੜ ਹਰਦੇਵ ਦੇ ਗੱਲ੍ਹ 'ਤੇ ਧਰ ਦਿੱਤਾ ਤੇ ਕਹਿਣ ਲੱਗੀ, ਸਵਾਰਥੀ ਇਨਸਾਨ, ਹੁਣ ਜਦੋਂ ਤੈਨੂੰ ਆਪ ਪਰੇਸ਼ਾਨੀ ਹੋ ਰਹੀ ਹੈ ਤਾਂ ਤੈਨੂੰ ਮੇਰੀ ਯਾਦ ਆ ਗਈ। ਤੂੰ ਸੋਚ ਰਿਹਾ ਹੈ ਕਿ ਮੈਂ ਤੇਰੀਆਂ ਮਿੱਠੀਆਂ-ਮਿੱਠੀਆਂ ਗੱਲਾਂ ਵਿੱਚ ਆ ਕੇ ਫਿਰ ਤੋਂ ਤੇਰੇ ਘਰ ਜਾ ਕੇ ਤੇਰੀ ਸੇਵਾ ਕਰਾਂਗੀ। ਇਹ ਭੁੱਲ ਜਾ, ਇਹ ਕਦੇ ਨਹੀਂ ਹੋਵੇਗਾ। ਤੇਰੇ ਵਰਗੇ ਘਟੀਆ ਇਨਸਾਨ ਨੇ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੇਰਾ ਹੁਣ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਹੈ। ਨਾ ਕੋਈ ਪਤੀ, ਨਾ ਕੋਈ ਪੁੱਤ ਤੇ ਨਾ ਹੀ ਕੋਈ ਨੂੰਹ। ਮੈਨੂੰ ਕਿਸੇ ਨਾਲ ਕੋਈ ਪਿਆਰ ਨਹੀਂ ਹੈ। ਚੁੱਪਚਾਪ ਇੱਥੋਂ ਚਲਾ ਜਾ, ਨਹੀਂ ਤਾਂ ਪੁਲਿਸ ਨੂੰ ਬੁਲਾ ਕੇ ਚੰਗੀ ਤਰ੍ਹਾਂ ਕੁਟਵਾਵਾਂਗੀ। ਹਰਦੇਵ ਨੂੰ ਸਮਝ ਆ ਗਿਆ ਸੀ ਕਿ ਕੁਲਜੀਤ ਹੁਣ ਇੰਨੀ ਆਸਾਨੀ ਦੇ ਨਾਲ ਉਸਦੇ ਨਾਲ ਜਾਣ ਵਾਲੀ ਨਹੀਂ, ਤਾਂ ਉਸਨੇ ਆਪਣਾ ਅਗਲਾ ਤੀਰ ਛੱਡਿਆ ਤੇ ਕਿਹਾ, ਜੇ ਤੇਰਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਤਾਂ ਇਹ ਸੰਧੂਰ ਅਤੇ ਮੰਗਲ ਸੂਤਰ ਕਿਸ ਨਾਮ ਦਾ ਹੈ? ਇਹ ਸੁਣ ਕੇ ਉਸਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਹਰਦੇਵ ਨੂੰ ਉਸਦੀ ਔਕਾਤ ਦਿਖਾ ਦਿੱਤੀ। ਕੁਲਜੀਤ ਨੇ ਹਰਦੇਵ ਦੇ ਸਾਹਮਣੇ ਹੋ ਕੇ ਕਿਹਾ, ਆਹ ਲੈ। ਇਹ ਕਹਿ ਕੇ ਉਸਨੇ ਮੰਗਲ ਸੂਤਰ ਤੋੜ ਦਿੱਤਾ ਅਤੇ ਆਪਣੇ ਹੱਥਾਂ ਨਾਲ ਸੰਧੂਰ ਵੀ ਪੂੰਝ ਦਿੱਤਾ ਤੇ ਕਿਹਾ, ਮੇਰਾ ਕੋਈ ਪਤੀ ਨਹੀਂ, ਹੁਣ ਯਕੀਨ ਹੋ ਗਿਆ? ਇਹ ਕਹਿ ਕੇ ਕੁਲਜੀਤ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਦਰਵਾਜ਼ਾ ਬੰਦ ਕਰ ਲਿਆ। ਅੱਜ ਕੁਲਜੀਤ ਦੇ ਦਿਲ ਨੂੰ ਬਹੁਤ ਸਕੂਨ ਮਿਲ ਰਿਹਾ ਸੀ। ਉਹ ਸੋਚ ਰਹੀ ਸੀ ਕਿ ਇਹ ਫੈਸਲਾ ਕਰਨ ਦੀ ਹਿੰਮਤ ਉਦੋਂ ਕਿਉਂ ਨਹੀਂ ਕੀਤੀ, ਜਦੋਂ ਉਸਦੇ ਪਤੀ ਨੇ ਉਸ 'ਤੇ ਪਹਿਲੀ ਵਾਰ ਅੱਤਿਆਚਾਰ ਕੀਤਾ ਸੀ। ਹਰਦੇਵ ਦੇ ਜ਼ੋਰਦਾਰ ਥੱਪੜ ਲੱਗਣ 'ਤੇ ਉਸਨੂੰ ਸਮਝ ਆ ਗਿਆ ਸੀ ਕਿ ਜਿਸ ਜੀਵਨ ਸਾਥੀ ਨੂੰ ਉਸਨੇ ਜ਼ਿੰਦਗੀ ਭਰ ਸਤਾਇਆ, ਉਸ ਦਾ ਉਸਦੇ ਜੀਵਨ ਵਿੱਚ ਕੀ ਸਥਾਨ ਸੀ ਅਤੇ ਉਹ ਹੁਣ ਉਸਦੇ ਜੀਵਨ ਵਿੱਚ ਕਦੇ ਵੀ ਵਾਪਸ ਨਹੀਂ ਆਉਣ ਵਾਲੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।